ਹੋ ਦਿਲ ਵੱਡੇ ਫਿੱਟ ਕੀਤੇ ਹੋਏ ਰੱਬ ਨੇ, ਸਾਰੇ ਕੰਮ ਹਿੱਟ ਕੀਤੇ ਹੋਏ ਰੱਬ ਨੇ। ਦਿਲ ਵੱਡੇ ਫਿੱਟ ਕੀਤੇ ਹੋਏ ਰੱਬ ਨੇ, ਸਾਰੇ ਕੰਮ ਹਿੱਟ ਕੀਤੇ ਹੋਏ ਰੱਬ ਨੇ। ਸਰਕਾਰੀਆਂ ਚ ਪੜੇ, ਗੁੱਟਾਂ ਵਿੱਚ ਕੜੇ, ਹਾਲੀਵੁੱਡ ਬਾਲੀਵੁੱਡ ਖਾ ਗਏ ਓਏ, punjabi aa gaye oye ਹੋਏ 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 ਹੋਏ, punjabi aa gaye oye ਹੋਏ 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 ਹੋਏ, punjabi aa gaye oye ਹੋਏ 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 ਹੋਏ, ਹੋ ਸਿਰਾ ਲਾ ਗਏ ਓਏ ਹੋਏ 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 ਹੋਏ। Thank you, thank you.
Okay ਜੀ, thank you ਸਾਰਿਆਂ ਦਾ।
bus ਚੜ੍ਹਦੀ ਕਲਾ ਚ ਰਹੋ, ਖੁਸ਼।
ਮੈਂ ਵੀ ਕਰਦਾ ਫਿਲਮਾਂ, Singga ਵੀ ਕਰਦਾ, ਸਾਰੇ ਅਸੀਂ ਕਰਦੇ ਰਹਿੰਦੇ ਸਾਰੇ ਜਣੇ, ਪਰ ਜਵਾਕਾਂ ਨੇ ਘੈਂਟ ਕੀਤਾ ਨਾ ਕੰਮ ਸਾਰਿਆਂ ਨੇ, ਹੈ ਨਾ? ਹਾਂ, ਸਾਰੀ ਸਾਂਭ ਕੇ ਰੱਖੀ। ਔਰ thank you ਇਹਨਾਂ ਦਾ, ਇਹਨਾਂ ਦੇ ਮਾਂ ਪਿਓ ਦਾ, ਇਹਨਾਂ ਦੇ ਸਾਰੇ ਆਲੇ ਦੁਆਲੇ ਵਾਲਿਆਂ ਦਾ ਤੇ ਸਾਡੇ ਡਾਇਰੈਕਟਰ ਸਾਹਿਬ ਦਾ, ਜਿਨ੍ਹਾਂ ਨੇ ਕੰਮ ਕਰਵਾਇਆ। ਔਰ ਮੈਨੂੰ ਐਂ ਲੱਗਦਾ ਵੀ ਇਹ ਫਿਲਮ ਸਾਡੀ ਨਹੀਂ ਹੈਗੀ, ਅਸਲ 'ਚ ਬੱਚਿਆਂ ਦੀ ਫਿਲਮ, ਔਰ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਹੈ ਨਾ? ਕਿਸੇ ਤੁਸੀਂ ਵੀ ਦੋ ਸਾਲ ਬੋਲੋ, ਕੋਈ ਨਹੀਂ।
ਸਾਡਾ ਫਲੋ ਬਣਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਈਕ ਚੱਲਦੇ ਆ? ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਹੋ ਤੇ ਸਾਡੇ punjabi aa gaye oye ਨੂੰ ਤੁਸੀਂ ਇੰਨਾ ਰਿਸਪੌਂਸ ਦਿੱਤਾ, ਪਿਆਰ ਦਿੱਤਾ। ਤੇ ਕੱਲ੍ਹ ਨੂੰ ਸਾਡੀ ਮੂਵੀ ਲੱਗ ਜਾਣੀ ਹੈ ਥੀਏਟਰ ਦੇ ਵਿੱਚ, ਤੇ ਵਧੀਆ ਵਧੀਆ ਲਿਖਿਓ ਤੇ ਆਪਾਂ ਹੋਰ ਵਧੀਆ ਕੰਮ ਕਰਨ ਦੀ, ਹੋਰ ਜ਼ਿਆਦਾ ਵਧੀਆ ਚੀਜ਼ਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਹਮੇਸ਼ਾ ਆਪਣੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ ਐਂਡ ਆਲ ਜਿੰਨੀਆਂ ਵੀ ਚੀਜ਼ਾਂ ਅਸੀਂ ਆਪਦੇ ਪੰਜਾਬ ਤੋਂ ਕ੍ਰੀਏਟ ਕਰਾਂਗੇ, ਵਧੀਆ ਕਰਾਂਗੇ ਤੇ ਆਪਦੀ Punjabi industry and film industry ਨੂੰ ਉੱਪਰ ਲੈ ਕੇ ਜਾਵਾਂਗੇ। ਸੋ ਤੁਸੀਂ ਬਹੁਤ ਯੋਗਦਾਨ ਦਿੰਦੇ ਹੋ ਇਹਦੇ ਵਿੱਚ, ਤੁਸੀਂ ਆਪਦਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਰੇ ਜਣੇ ਆਪਦਾ ਆਪਦਾ ਯੋਗਦਾਨ ਪਾਉਂਦੇ ਹੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਆਏ ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ, ਪੰਜਾਬ ਨੂੰ।
ਮੈਨੂੰ ਤਾਂ ਲੱਗਿਆ ਸਿੰਘੇ ਦਾ ਰੋਲ ਬਹੁਤ ਘੈਂਟ, ਤੁਹਾਨੂੰ ਕਿਹੋ ਜਿਹਾ ਲੱਗਿਆ? ਹੈ ਨਾ? ਜਿਵੇਂ ਅਫਲਾਤੂਨ ਦੇ ਵਿੱਚ ਅਕਸ਼ੇ ਕੁਮਾਰ ਦਾ ਡਬਲ ਰੋਲ ਸੀਗਾ, ਉਹਦੇ ਚ ਨਹੀਂ ਰੌਕੀ ਆਉਂਦਾ ਹੁੰਦਾ ਜਦੋਂ, ਉਦਾਂ ਦੀ ਫੀਲ ਆਈ। ਚੁਟਕੀ ਵਜਾ ਦਿਓ।
ਇੱਕ ਕੁਐਸਚਨ ਸਭ ਨੂੰ ਹੈ, Singga ਮੇਰਾ ਵਾਪਸ ਚਾਹੀਦਾ ਕਿ ਨਹੀਂ ਚਾਹੀਦਾ ਹੈ? ਦੇਖੋ, ਮੈਂ ਮੇਰੇ ਇਹਨਾਂ ਨੇ ਪੈਸੇ ਬਹੁਤ ਵਧਾਤੇ, ਪੈਸੇ ਬਹੁਤ ਵਧਾਤੇ, ਹੁਣ ਕੀ ਕਰੀਏ?
ਪੈਸੇ ਪੈਸੇ ਮੈਂ ਤਾਂ ਵਧਾਇਆ, ਮੇਰਾ ਲਾਸਟ ਵਾਲਾ ਸੀਨ ਕੱਟਿਆ ਇਹਨਾਂ ਨੇ। ਇਸ ਚੀਜ਼ ਤੋਂ ਮੈਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇਸ ਚੀਜ਼ ਤੋਂ ਕੀ ਹੈ, ਜਦੋਂ ਪਤਾ ਲੱਗਣਾ ਸੀ ਮੂਵੀ ਦੇ ਵਿੱਚ, ਜਦੋਂ ਲਾਸਟ ਦੇ ਵਿੱਚ ਉਹ ਮੈਨੂੰ ਵੀ ਸਵੇਰੇ ਸਰਪ੍ਰਾਈਜ਼ ਪਤਾ ਲੱਗਿਆ ਉਸ ਚੀਜ਼ ਦਾ।
ਹੋਰ ਹੋਰ ਨਹੀਂ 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 ਨਹੀਂ, ਉਹ ਹੁਣ ਸੀਨ ਅਸੀਂ ਕੱਲ ਪਾਵਾਂਗੇ।
ਆ ਲੋ।
ਨਹੀਂ, ਜਿੰਨਾ ਜਿੰਨਾ ਤੁਸੀਂ ਕੰਮ ਕੀਤਾ, ਤੁਸੀਂ ਪ੍ਰਿੰਸ ਨੇ ਬਹੁਤ ਬਾਖੂਬੀ ਕੰਮ ਕੀਤਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇਸ ਫਿਲਮ ਦੀ ਕੀ ਖਾਸੀਅਤ ਲੱਗੀ ਵੀ ਇਹ ਫਿਲਮ ਬਾਕੀਆਂ ਫਿਲਮਾਂ ਜਿੰਨੀਆਂ ਹੁਣ ਤੱਕ ਪਿਛਲੇ ਦੋ ਤਿੰਨ ਸਾਲ ਚੋਂ ਆਈਆਂ ਤੇ ਸਾਰਿਆਂ ਨਾਲੋਂ ਵੱਖਰੀ ਹੈ। ਕਿਸੇ ਨਾਲ ਆਪਾਂ ਨਾਪ ਨਹੀਂ ਸਕਦੇ ਵੀ ਉਹ ਫਿਲਮ ਨਾਲ ਇਹ ਟੈਲੀ ਕਰਦੀ ਹੈ। ਵਧਾਈ ਦੇ ਪਾਤਰ ਤੁਸੀਂ ਸਾਰੇ ਜਣੇ।
ਦੇਖੋ, ਇਹ ਗੱਲ ਮੀਡੀਆ ਕਹਿ ਰਹੀ, ਤਾੜੀ, ਇਹ ਗੱਲ ਅਸੀਂ ਨਹੀਂ ਕਹਿ ਰਹੇ।
ਆ ਇਹਦੀ ਪਹਿਲੀ ਫਿਲਮ ਹੈ ਕੁੜੀ ਦੀ ਬਈ,
ਹਾਂ ਹਾਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹਦੀ ਪਹਿਲੀ ਫਿਲਮ ਹੈ।
ਚੰਗੀ ਗਿਟਾਰ ਵਜਾਈ ਹੈ।
ਤੇ I think sir ਦੀ ਇਹ ਪਹਿਲੀ ਫਿਲਮ ਹੈ ਜਿਹੜੀ ਪ੍ਰੋਪਰ ਰੋਮਾਂਟਿਕ ਫਿਲਮ ਸੀ ਤੇ
ਇਹਨੂੰ ਜ਼ਿਆਦੇ ਸ਼ਾਬਾਸ਼ ਜਾਂਦੀ, ਇਹਨੇ ਕਰਾਤਾ ਰੋਮਾਂਸ।
ਉਹ ਤੁਹਾਡਾ ਦੇਖ ਰਹੇ ਸੀ ਜਦੋਂ ਗਾਣੇ ਵਿੱਚ ਬਰਸਾਤ ਵਾਲਾ ਸੀਨ ਸੀ ਨਾ, ਬੜਾ ਗੰਭੀਰਤਾ ਨਾਲ ਮੈਂ ਦੇਖ ਰਿਹਾ ਸੀ।
ਅੱਛਾ ਜੀ।
ਹਾਂ, ਪ੍ਰਿੰਸ ਦੇ ਐ ਟਿਕ ਟਿਕ ਲਾ ਕੇ ਦੇਖ ਰਿਹਾ ਟਾਂਗਾ
ਇਹਨੇ ਵੀ ਉਹਦੀ ਉਹਦੇ ਦੀ ਇੱਕ ਘਟਨਾ ਹੋਰ ਹੈ, ਉਹ ਬਾਅਦ ਚ ਕਿਤੇ ਸੁਣਾਵਾਂਗੇ।
ਕਿਹੜੀ ਕਿਹੜੀ ਕਿਹੜੀ?
ਅੱਛਾ, ਇੰਨੀ ਰਿਕੁਐਸਟ ਹੈ ਜੀ ਕਿ ਸੇਮ ਹੀ ਗੱਲਾਂ ਹੋਣੀਆਂ ਫਿਲਮ ਤੋਂ ਬਾਅਦ, ਸੇਮ ਹੀ ਚੀਜ਼ਾਂ ਹੋਣੀਆਂ, ਸੇਮ ਹੀ ਗੱਲਾਂ। ਇਸੇ ਕਰਕੇ ਅਸੀਂ ਬਾਹਰ ਫੰਕਸ਼ਨ ਜ਼ਿਆਦਾ ਇਸ ਕਰਕੇ ਨਹੀਂ ਕੀਤਾ ਕਿਉਂਕਿ ਸਾਨੂੰ ਪਤਾ ਕਿ ਹੁਣੀ ਫਲੱਡ ਸੀਜ਼ਨ, ਫਲੱਡ ਦਾ ਉਹ ਹੋਇਆ ਹੈ ਤੇ ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ। ਇਸ ਕਰਕੇ ਅਸੀਂ ਜ਼ਿਆਦਾ ਸ਼ੋਰ ਸ਼ਰਾਬਾ ਜਾਂ ਢੋਲ ਜਾਂ ਉਹ ਚੀਜ਼ਾਂ ਅਸੀਂ ਖੁਦ ਅਵੋਇਡ ਕੀਤੀਆਂ। ਜੇ ਤੁਹਾਨੂੰ ਫਿਲਮ ਵਧੀਆ ਲੱਗੀ ਹੈ ਜੀ, ਤਾਂ ਤੁਸੀਂ ਆਪਣੇ ਆਪ ਜੋ ਸੱਚ ਹੈ ਉਹੀ ਲਿਖ ਦਿਓ ਜੀ। ਬਸ ਇਹ ਹੈ ਕਿ ਜੇ ਲਿਖੋਗੇ ਵਧੀਆ ਤਾਂ ਹੋਰ ਵਧੀਆ ਫਿਲਮਾਂ ਫਿਰ ਬਣੇਗੀਆਂ, ਲੋਕੀ ਜਾਏਂਗੇ ਥੀਏਟਰ 'ਚ, ਫਿਰ ਹੋਰ ਵਧੀਆ ਫਿਲਮਾਂ ਬਣੇਗੀਆਂ।
ਤੁਸੀਂ ਅਹ, ਅਹ, ਆਪਦੀ ਆਪਦੀ ਫੈਮਲੀਜ਼ ਨਾਲ ਜਾ ਕੇ ਜ਼ਰੂਰ ਦੇਖਿਓ, ਕਿਉਂਕਿ ਨਿਆਣਿਆਂ ਦੀ, ਬੱਚਿਆਂ ਦੀ ਖਾਸ ਕਰਕੇ, ਮੈਂ ਤਾਂ
ਜ਼ਰੂਰ, ਬਿਲਕੁਲ ਬਿਲਕੁਲ।
ਫੁੱਲ ਫੈਮਿਲੀ
ਤੁਹਾਡਾ ਤੁਹਾਨੂੰ ਤੁਸੀਂ ਮੈਨੂੰ ਤਾਂ ਦੇਖ ਹੀ ਲਿਆ, ਤੇ ਜਿਹੜਾ ਬੱਚਿਆਂ ਦਾ ਵਿੱਚ ਇਹਨਾਂ ਦਾ ਕਰੈਕਟਰ ਹੈ, ਇਹਨਾਂ ਦਾ ਕੰਮ ਹੈ, ਜਦੋਂ ਤੁਸੀਂ ਆਪਦੀ ਫੈਮਿਲੀ ਨਾਲ ਜਾਓਗੇ, ਆਪਦੇ ਬੱਚਿਆਂ ਨਾਲ ਜਾਓਗੇ, ਆਪਦੇ ਰਿਸ਼ਤੇਦਾਰਾਂ ਨਾਲ ਜਾਓਗੇ, ਤਾਂ ਉਹ ਇੰਨਾ ਹੋ ਜਾਏਗਾ ਕਿ ਚਲੋ ਬੱਚਿਆਂ ਦੇ ਨਾਲ ਇੱਕ ਟਾਈਮ ਸਪੈਂਡ ਕਰਨ ਨੂੰ। ਨਹੀਂ ਤਾਂ ਜਿੰਨੀਆਂ ਮੂਵੀਜ਼ ਆ ਰਹੀਆਂ, ਤੁਹਾਨੂੰ ਪਤਾ ਸਾਰੀਆਂ ਮੂਵੀਜ਼ ਜ਼ਿਆਦਾਤਰ ਯੂਥ ਲਈ ਹੁੰਦੀਆਂ ਨੇ, ਖੜਕਾ ਦੜਕਾ ਹੀ ਹੁੰਦਾ। ਤਾਂ ਇਹਦੇ ਵਿੱਚ ਸਾਰਾ ਕੁਝ ਹੀ ਹੈ। ਇਹਦੇ ਵਿੱਚ ਬੱਚਿਆਂ ਦਾ ਇਮੋਸ਼ਨ ਵੀ ਹੈ, ਇਹਦੇ ਵਿੱਚ ਰੋਮਾਂਸ ਵੀ ਹੈ, ਐਕਸ਼ਨ ਵੀ ਹੈ, ਥ੍ਰਿਲ ਵੀ ਹੈ, ਸਸਪੈਂਸ ਵੀ ਹੈ, ਐਵਰੀਥਿੰਗ। ਸੋ ਮੈਂ ਚਾਹੁੰਦਾ ਕਿ ਤੁਸੀਂ ਵੀ ਜਾਓ, ਦੇਖੋ, ਤੇ ਕੱਲ ਨੂੰ ਮੂਵੀ ਆ ਜਾਣੀ ਆ ਸਾਡੀ punjabi aa gaye oye। ਸੋ ਬਾਕੀ ਅਦਿੱਤਿਆ ਜੀ ਨੇ ਬਾਕੀ
ਔਰ ਸਭ ਤੋਂ ਵਧੀਆ ਗੱਲ ਹੈ ਜਿਹੜੀ, ਗੁਰੀ ਨੇ ਤਾਂ ਪਹਿਲਾਂ ਫਿਲਮਾਂ ਕੀਤੀਆਂ ਵੀ ਆ, ਇਹਦੀ ਵੀ ਪਹਿਲੀ ਹੈ, ਇਹਦੀ ਵੀ ਇਸ ਟਾਈਪ ਪਹਿਲੀ ਹੈ, ਉਹਦੀ ਜਮਾਂ ਹੀ ਪਹਿਲੀ ਹੈ। ਵੀ ਇਹਨਾਂ ਦੀ ਪਹਿਲੀ ਫਿਲਮ ਹੈ ਤਿੰਨਾਂ ਦੀ, ਇਹਨਾਂ ਦੇ ਲਈ ਤੁਸੀਂ ਜ਼ਰੂਰ ਇੱਕ ਤਾੜੀ ਬੱਚਿਆਂ ਤੋਂ।
ਤੇ ਸ਼ਾਨ
ਇਹਦੀ ਵੀ ਪਹਿਲੀ ਹੈ, ਇਹਦੀ ਵੀ ਪਹਿਲੀ ਹੈ।
ਡੈਬਿਊ ਜੀ। ਤੇ ਹਾਂ, ਤੇ ਅਹ, ਮੈਂ ਮੈਂ ਇੱਕ ਗੱਲ ਇੱਕ ਗੱਲ ਸ਼ੇਅਰ
ਇਹ ਇਹਨਾਂ ਦੀ ਵੱਧ ਮਾਰਦਾ ਨੇ
ਸੀਕੁਅਲ ਬਣੇਗਾ ਜੀ, ਬਿਲਕੁਲ ਬਣੇਗਾ, ਬਿਲਕੁਲ ਬਣੇਗਾ।
ਕਰਨਾ
ਤੁਸੀਂ ਤੁਸੀਂ ਇਸ ਨੂੰ ਪੰਜਾਬੀ ਆ ਗਏ ਨੂੰ
ਚੀਤਾ ਤੇ ਕਚੋਰੀ ਦੋਨੋਂ ਵਾਪਸ ਆਏਂਗੇ।
ਜਾਂ ਤੁਸੀਂ ਪੈਸੇ ਥੋੜੇ ਘੱਟ ਲੈ ਲਓ।
ਤੁਸੀਂ
ਨਹੀਂ, ਉਹ ਤਾਂ ਮਜ਼ਾਕ ਸੀਗਾ ਜੀ।
ਨਹੀਂ ਨਹੀਂ, ਮੈਂ ਮਜ਼ਾਕ ਕਰ।
ਤੁਸੀਂ ਇਸ ਮੂਵੀ ਨੂੰ ਪਿਆਰ ਦਿਓ, ਭਰਵਾਂ ਹੁੰਗਾਰਾ ਦਿਓ। ਆਪਾਂ ਅੱਗੇ ਪੰਜਾਬੀ ਆ ਗਏ ਉਹ ਪਾਰਟ ਟੂ ਵੀ ਆਊਗਾ, ਹੋਰ ਚੀਜ਼ਾਂ ਵੀ ਬਹੁਤ ਪਲਾਨ ਕਰ।
ਮੈਂ ਇੱਕ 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 ਗੱਲ ਸ਼ੇਅਰ ਕਰਨਾ ਚਾਹੁੰਦੀ ਆ ਕਿ ਜਿਵੇਂ
ਅੱਛਾ ਪ੍ਰਿੰਸ, ਪਾਰਟ ਟੂ ਦੇ ਵਿੱਚ ਮੈਮ ਦਾ ਤੇ ਉਹ ਜਿਹੜਾ ਸੀਗਾ, ਮਤਲਬ ਰੋਲ ਸੀਗਾ, ਉਹ ਕੰਪਲੀਟ ਕਰ ਦਿਓ।
ਅੱਛਾ ਜੀ।
ਫੈਮਿਲੀ ਅਧੂਰੀ ਰਹਿ ਗਈ।
ਹਾਂਜੀ।
ਫੇਰ ਛੇ ਬੱਚੇ ਕਰਨੇ ਪੈਣੇ ਆ, ਹੁਣ ਚਾਰ ਹੈ। ਨਹੀਂ ਨਹੀਂ, ਪ੍ਰਿੰਸ ਵੀਰਾ ਪਹਿਲਾਂ ਕਹਿੰਦਾ ਕਿ ਬੱਚੇ ਥੋੜੇ ਵੱਡੇ ਲੈ ਲਈ ਭਰਾਵਾ, ਸੰਭਲਦੇ ਨਹੀਂ।
ਫਿਰ ਕਹਾਣੀ ਨਹੀਂ ਬਣਨੀ। ਚਾਹੇ ਤਿੰਨ ਬਣ, ਚਾਹੇ ਚਾਰ ਬਣ, ਇਹ ਛੜਾ ਰੱਖਣਾ।
ਉਹ ਕਹਿੰਦੇ ਦੋ ਜਵਾਕ ਹੈਗੇ ਆ, ਉਹ ਵੇਖੋ, ਇਹ ਦੇ ਦਿਆਂਗੇ। ਆਈ ਤੇ ਲਓ।
ਨਹੀਂ, thank you ਤੁਹਾਡਾ ਸਾਰਿਆਂ ਦਾ ਜੀ।
ਮੈਂ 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 ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸੌਰੀ ਮੈਂ ਕੱਟ ਰਹੀ ਹਾਂ।
ਇਹ ਮੇਰੇ ਵਾਈਫ ਹੈ ਜੀ, ਪ੍ਰੋਡਿਊਸਰ ਸਾਹਿਬ।
ਮੈਂ ਉਹੀ ਉੱਥੇ ਉੱਥੇ ਆ ਰਹੀ ਸੀ ਕਿ ਅਹ, ਮੈਂ- ਇਹ ਮੇਰੀ ਡੈਬਿਊ ਫਿਲਮ ਹੈ ਤੇ ਮੈਂ ਨਾ thank you ਕਰਨਾ ਚਾਹੁੰਦੀ ਹਾਂ ਸਰ ਦਾ ਤੇ ਸਭ ਤੋਂ ਵੱਡਾ ਮੈਮ ਦਾ।
ਮੁਕੇਸ਼ ਵੀਰਾ?
ਇਹਨਾਂ ਨੇ ਐਕਚੁਅਲੀ ਮੇਰੇ ਲਈ ਸਟੈਂਡ ਲਿਆ ਸੀ। ਮੈਨੂੰ ਮੌਕਾ ਨਹੀਂ ਮਿਲਿਆ ਪਹਿਲਾਂ ਇਹ ਗੱਲ ਕਹਿਣ ਦਾ, but thank you so much sir.
ਇਹ ਸਾਡਾ ਐਸੋਸੀਏਟ ਹੈ ਜੀ।
Much ma'am.
ਇਹਦੇ ਵਾਸਤੇ ਵੀ ਤਾੜੀ ਜ਼ਰੂਰ ਮਾਰੋ। ਇਹਨੇ ਦਿਨ ਰਾਤ ਮਿਹਨਤ ਕੀਤੀ ਹੈ।
ਬਹੁਤ ਮਿਹਨਤ ਮੁਕੇਸ਼ ਭਾਜੀ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਭਾਜੀ ਨੇ।
ਮੁਕੇਸ਼ ਬੋਰਾ।
ਤੇ ਵੀ ਤੁਹਾਡੇ ਬਾਰੇ ਤਾਂ ਪ੍ਰਿੰਸ ਜੀ ਨੇ ਪਹਿਲਾਂ ਕਹਿਤਾ ਸੀ ਕਾਨਫਰੰਸ ਵਿੱਚ ਵੀ ਟਵਿੰਕਲ ਸਾਡੀ ਭਾਬੀ ਦੀ ਪਸੰਦ ਨਹੀਂ।
ਜੀ, ਇਹਨਾਂ ਨੇ ਫਾਈਟ ਕੀਤੀ ਹੈ ਮੇਰੇ ਲਈ ਤੇ ਅਹ, ਇੱਕ ਸਭ ਤੋਂ ਕਿਉਂ ਇਹ ਮੇਰੇ ਲਈ ਮੂਵੀ ਬਹੁਤ ਹੀ ਵੱਡੀ ਹੈ, ਕਿਉਂਕਿ ਇਹ ਮੂਵੀ ਮੇਰੀ ਮਮ ਦੇ ਬਰਥਡੇ ਤੇ ਰਿਲੀਜ਼ ਹੋ ਰਹੀ ਹੈ, ਜੋ ਕਿ ਕੱਲ ਹੈ, ਤੇ I just hope she'll be very proud and इस चीज का पूरा क्रेडिट इन दोनों को जाता है सबसे ज्यादा वैसे।
ਜਿਹੜੇ ਇਹਦੇ ਪਿੱਛੇ ਲੜਦੇ ਰਹੇ, ਕਹਿੰਦਾ ਭਾਬੀ ਨੇ ਬੜੀ ਫਾਈਟ ਕੀਤੀ, ਇਹਦਾ ਮਤਲਬ ਬਾਈ ਨੂੰ ਰਾਤ ਨੂੰ ਰੋਜ਼ ਪਲੇਟਾ ਜਾਂਦਾ ਵੀ ਕਹਿ ਟਵਿੰਕਲ ਲੈਣੀ ਆ। ਕਹਿ ਟਵਿੰਕਲ ਲੈਣੀ।
ਅੱਛਾ, ਇੱਕ ਇੱਕ ਗੱਲ ਦੱਸੋ, ਕਚੋਰੀ ਵਧੀਆ ਲੱਗਿਆ ਕਿ ਪੰਜਾਬੀ?
ਚਟਨੀ।
ਕਚੌਰੀ।
ਇਹੀ ਤੇ ਕਨਫਿਊਜ਼ਨ ਹੈ। ਅੱਛਾ, ਇਹ ਕੀ ਲੱਗਿਆ ਕਿ ਜਿਹੜਾ ਪਹਿਲਾਂ ਬੱਚਿਆਂ ਨਾਲ ਸੀ ਉਹ ਪੰਜਾਬੀ ਸੀਗਾ ਜਾਂ ਦੁਬਾਰੇ ਵਾਲਾ ਕਚੋਰੀ ਸੀਗਾ?
ਨਹੀਂ, ਜਿਹੜਾ ਸੌਫਟ ਸੀ ਕਚੌਰੀ ਉਹੀ ਅੱਛਾ।
ਪੰਜਾਬੀ ਵੀ ਹੋ ਸਕਦਾ।
ਜਿਹੜਾ ਇਮੋਸ਼ਨਲ ਜਿਹੜਾ ਇਮੋਸ਼ਨਲ ਵੀ ਸੀ।
ਚਾਹੇ ਕਚੋਰੀ ਹੈ, ਚਾਹੇ ਪੰਜਾਬੀ ਆ, ਸਿੰਘੇ ਨੇ ਤਾਂ ਦੋਨੇ ਮੋਹਰੇ ਲਾ ਕੇ ਰੱਖੇ ਨੇ।
ਸਹੀ ਗੱਲ ਆ।
ਮੇਰਾ ਮੇਰੇ ਮੇਰੇ ਆਪਣਾ ਭਾਜੀ, ਮੇਰੇ ਵੱਲੋਂ ਇੱਕ ਸਵਾਲ ਆਖਰੀ ਹੈ ਬਸ।
ਹਾਂਜੀ ਅਸ਼ਵਾਕ।
ਤੇ ਜਦੋਂ ਘਸੁੰਨਾਂ ਦੀ ਗੱਲ ਆਉਂਦੀ ਹੈ ਨਾ, ਲਾਸਟ ਵਿੱਚ ਫਾਈਟ ਸੀ, ਦੋਨੇ ਬਰਾਬਰ ਦੇ ਟੱਕਰ ਦੇ ਹੀਰੋ ਨੇ ਹਨਾ, ਐਦਾਂ ਹੋਇਆ ਵੀ ਯਾਰ ਮੇਰੇ ਤੇ ਦੋ ਘਸੁੰਨ ਘੱਟ ਨਾ ਕਰ ਦਿਓ?
ਗਿਣੇ ਹੋਏ ਸੀ ਘਸੁੰਨ, ਗਿਣੇ ਹੋਏ ਸੀ, ਇੱਕ ਇਹਦਾ ਦੋ ਮੇਰੇ, ਦੋ ਉਹਦਾ, ਤਿੰਨ ਮੇਰੇ।
ਪਰ ਮੈਂ ਤੇ ਸਿੰਘੇ ਨੇ ਅਸੀਂ ਪਹਿਲਾਂ ਹੀ ਪਲਾਨ ਕਰ ਲਿਆ ਸੀਗਾ ਵੀ ਮੇਰੇ ਚਾਰ ਵੱਧ ਵੱਜ ਜਾਣ, ਤੇਰੇ ਦੋ ਵੱਧ ਵੱਜ ਜਾਣ, ਆਪਾਂ ਇਹ ਨਹੀਂ ਕਰਨਾ, ਆਪਾਂ ਫਿਲਮ ਇਮਾਨਦਾਰੀ ਨਾਲ ਕਰਨੀ।
ਸਰ, ਇਹ ਡੀਓਪੀ ਸਾਹਿਬ, ਇਹ ਸਾਡੇ ਡੀਓਪੀ ਸਾਹਿਬ ਅਸ਼ਫਾਕ ਆਓ ਨਾ।
ਸਤਿ ਸ਼੍ਰੀ ਅਕਾਲ।
ਇਸਕੀ ਪਹਿਲੀ ਫਿਲਮ ਹੈ, ਲੇਕਿਨ ਤੁਸੀਂ ਦੱਸੋ ਕਿੱਦਾਂ ਲੱਗੇਗਾ?
Thank you ਭਾਜੀ।
ਸਰ ਵਾਸਤੇ ਤਾੜੀ ਮਾਰ ਦਿਓ ਯਾਰ।
Thank you.
ਅੱਗੇ ਆ ਜਾਓ।
ਹਾਂ ਮੈਨੂੰ।
ਆ ਬੰਦਾ ਆਪਣਾ ਜਿਹਨੇ ਡਿਸ਼ੂ ਡਿਸ਼ੂ ਕਰਵਾਈ ਆ, ਇਹ ਐਕਸ਼ਨ ਵਾਲਾ ਮੰਨੂ।
ਨਹੀਂ, ਭਾਜੀ ਦੀ ਬਦੌਲਤ, ਭਾਜੀ ਨੇ ਮੇਰੇ ਤੇ ਬਿਲੀਵ ਕੀਤਾ। ਅਹ ਪਹਿਲਾਂ ਐਕਸ਼ਨ ਨੂੰ ਲੈ ਕੇ ਕਾਫੀ ਪਲਾਨਿੰਗ ਚੱਲ ਰਹੀਆਂ ਸੀਗਾ, ਲਾਈਕ ਬੰਬੇ ਤੋਂ ਜਾਂ ਲਾਈਕ, ਠੀਕ ਹੈ, ਸਾਰੇ ਆਪਣੀ ਜਗ੍ਹਾ ਆਪਣੇ ਬੈਸਟ ਨੇ, ਬਟ ਭਾਜੀ ਨੇ ਮੇਰੇ ਤੇ ਬਿਲੀਵ ਕੀਤਾ। ਸਭ ਤੋਂ ਪਹਿਲਾਂ ਇਹਨਾਂ ਦਾ thanks ਹੈ। ਅਸੀਂ ਅਹ, ਪੰਜਾਬ ਚ ਨਾਰਥ ਦੇ ਪ੍ਰੋਪਰ ਅੱਛੇ ਟੈਕਨੀਸ਼ੀਅਨਸ ਸਮਝਦੇ ਵੀ ਹਾਂ ਔਰ ਅਸੀਂ ਹੈਗੇ ਵੀ ਹਾਂ ਔਰ ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਭਾਜੀ ਦੀ ਬਦੌਲਤ ਇਹਨਾਂ ਨੇ ਸਾਨੂੰ, ਬਾਕੀ ਵੀਰੇ ਨੇ ਬਹੁਤ ਕੋਆਪਰੇਟ ਕੀਤਾ ਐਕਸ਼ਨ ਭਾਜੀ ਨੇ ਵੀ।
ਇਹ ਪਤੀਲਾ ਜੀ ਵੀ ਹੈਗੇ ਆ। ਇਹ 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 ਪਤੀਲਾ ਜੀ ਵਾਸਤੇ ਤਾੜੀਆਂ ਮਾਰਦੇ ਯਾਰ।
ਬਿਲਕੁਲ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਕਿਉਂਕਿ ਮੈਂ ਵੀ ਰੀਲਾਂ ਬਣਾਉਣਾ, ਮੈਂ ਵੀ ਬੱਚਿਆਂ ਕੋਲ ਕੰਮ ਕਰਾਉਣਾ ਹੈ। ਬੱਚਿਆਂ ਤੋਂ ਕੰਮ ਕਰਾਉਣਾ ਬਹੁਤ ਔਖਾ ਹੁੰਦਾ ਹੈ। ਹੈਟਸ ਆਫ ਅਦਿੱਤਿਆ ਸੂਦ ਭਾਜੀ, ਜਿਨ੍ਹਾਂ ਨੇ ਬੱਚਿਆਂ ਕੋਲੋਂ ਕੰਮ ਕਰਾਇਆ ਸੀ।
ਹਾਂ, ਬਿਲਕੁਲ।
ਸ਼ੂਟਿੰਗ ਤੇ ਦੇਖਿਆ, ਬੱਚੇ ਇਹਨਾਂ ਦੀ ਗੋਦੀ ਸੁੱਤੇ ਹੁੰਦੇ ਸੀ। ਤੇ ਪ੍ਰਿੰਸ ਭਾਈ ਨੂੰ ਤੁਸੀਂ ਦੇਖੋ ਕਿੰਨੇ ਘੈਂਟ ਘੈਂਟ ਰੋਲ 'ਚ ਦੇਖਿਆ, ਤੇ ਇਹਨਾਂ ਨੇ ਇਸ ਵਾਰੀ ਜਿਹੜੀ ਅਹ, ਆਪਣੇ ਕਿਰਦਾਰ ਇੱਕ ਵਾਰੀ ਇਮੋਸ਼ਨਸ ਵੀ ਕਰਕੇ ਦਿਖਾਏ ਆ।
ਅੱਛਾ, ਬੱਚੇ ਬੱਚੇ ਵੀ ਕੁਝ ਬੋਲਦੇ, ਬੱਚੇ ਕਰ
ਕਮਾਲ ਹੈ।
ਅੱਛਾ, ਆ ਜਿਹੜੀਆਂ ਦੋ ਜਣੀਆਂ ਸੀ, ਇਹ ਹਿਸਾਬ ਚ ਨਹੀਂ ਆਈਆਂ, ਟਵਿੰਕਲ ਹਿਸਾਬ ਚ ਆ ਗਈ। ਇਹਨੇ ਇੱਕ ਦਾ ਕਰੈਕਟਰ ਜਿਹਨੂੰ ਸਟਾਰ ਚ ਰੱਜੋ ਦਾ ਇਹਨੇ ਕੀਤਾ, ਦੂਜਾ ਕਿਡਸ I like ਕੀ ਕਹਿੰਦੀ ਸੀ?
ਆਈ ਲਵ
ਹੈ ਪ੍ਰੀਤੋ।
ਜਿਹੜੀ
ਗਿਟਾਰ ਵਾਲੀ, ਗਿਟਾਰ ਵਾਲੀ।
ਗਿਟਾਰ ਵਾਲੀ।
ਵਿਆਹ ਕਰਾਉਣਾ ਹੈ।
ਹਾਂ।
ਨਹੀਂ, ਜਿਹਨੂੰ ਬੱਚੇ ਦੀ ਪਸੰਦ, ਜਿਹਨੂੰ ਜਿਹਨੂੰ ਬੱਚੇ ਦੀ ਪਸੰਦ।
ਜਿਹਨੂੰ ਬੱਚੇ ਨਹੀਂ ਪਸੰਦ।
ਸੋ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਮਤਲਬ ਜਿੰਨੀ ਪੰਜਾਬੀ ਆ ਗਏ ਉਹਦੀ ਸਾਰੀ ਟੀਮ ਹੈ, ਸਟਾਰ ਕਾਸਟ ਹੈ, ਚਾਹੇ ਕੋਈ ਸਪੋਰਟ ਬੁਆਏ ਵੀ ਆ, ਜਿੰਨੇ ਵੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, because ਇੱਕ ਟੀਮ ਇੱਕ ਪ੍ਰੋਜੈਕਟ ਖੜਾ ਕਰਦੀ ਆ, ਬਣਾਉਂਦੀ ਆ, ਕਈਆਂ ਨੂੰ ਸਾਲ ਲੱਗ ਜਾਂਦੇ ਨੇ, ਸਾਲਾਂ ਲੱਗ ਜਾਂਦੇ ਨੇ ਰਿਲੀਜ਼ ਹੋਣ ਤੱਕ, ਪਰ ਭਾਜੀ ਨੇ ਇੰਨੀ ਜਲਦੀ ਅਹ, ਮਤਲਬ ਕੰਮ ਕਰਿਆ, ਫਿਨਿਸ਼ ਕਰਕੇ ਇੱਕ ਸਾਲ ਦੇ ਅੰਦਰ ਅੰਦਰ ਰਿਲੀਜ਼ ਵੀ ਕਰਤੀ, ਜਿਹੜੀ ਕਿ ਕੱਲ ਨੂੰ ਬਾਰਾਂ ਅ, ਸਤੰਬਰ ਨੂੰ ਤੁਹਾਡੇ ਸਾਹਮਣੇ ਆ ਜਾਣੀ ਆ। ਸੋ ਇੱਕ ਵਾਰੀ ਇਹ ਇਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਇੱਕ ਪ੍ਰੋਜੈਕਟ ਰਿਲੀਜ਼ ਵੀ ਹੋਣਾ ਉਹ ਵੀ ਬਹੁਤ ਵੱਡੀ ਗੱਲ ਹੈ। ਸੋ ਚੱਲਣਾ ਉਹ ਅੱਗੇ ਚਲੋ ਕਿਸਮਤ ਹੈ, ਮਿਹਨਤ ਹੈ, ਹੋਰ ਚੀਜ਼ਾਂ ਬਹੁਤ ਜੁੜ ਜਾਂਦੀਆਂ ਨੇ, ਪਰ ਜਦੋਂ ਅਸੀਂ ਕਿਸੇ ਚੀਜ਼ ਨੂੰ ਰਿਲੀਜ਼ ਕਰਦੇ ਹਾਂ, ਆਪਣੀ ਮਿਹਨਤ, ਸਾਰੇ ਆਰਟਿਸਟਾਂ ਦੀ ਮਿਹਨਤ ਲੱਗੀ ਹੋਈ ਹੈ, ਸਾਰੇ ਜਿੰਨੇ ਵੀ ਐਵਰੀ ਪਰਸਨ। ਸੋ ਮੈਂ ਚਾਹੁੰਦਾ ਸਾਰੇ ਜਾਣੇ ਵਧਾਈ ਦੇ ਪਾਤਰ ਨੇ, ਸੋ ਆਪਣੇ ਇਹਨਾਂ ਦੇ ਨਾਂ ਦੀ ਸਾਰੇ ਜਾਣੇ ਤਾੜੀ ਲਾ ਦਿਓ ਪਲੀਜ਼ ਯਾਰ।
ਪੰਜਾਬੀ ਆ ਗਏ।
ਅੱਛਾ, ਬੱਚਿਆਂ ਬਾਰੇ ਤੁਹਾਨੂੰ ਮੈਂ ਦੱਸ ਦਿਆਂ, ਇਹਦਾ ਨਾਂ ਹੈਗਾ ਗੁਰਮਨ।
ਨਹੀਂ, ਗੁਰਮਨ ਨਹੀਂ, ਸਰਾਂਚ।
ਉਹ ਯਾਰ ਉਹਦਾ ਨਾਂ, ਇਹ ਇੱਥੇ ਵੀ ਨਹੀਂ ਹਟਦੇ ਭਾਂ। ਇਹ ਹੈਗਾ ਗੁਰਮਨ, ਇਹਨੇ ਕੀਤਾ ਫੁੱਲਝੜੀ ਦਾ ਕਰੈਕਟਰ। ਇਹ ਹੈਗਾ ਸਰਾਂਸ਼, ਇਹਨੇ ਕੀਤਾ ਭਮੀਰੀ ਦਾ ਰੋਲ। ਆ ਆ ਗਿਆ ਸਾਡਾ ਗੁਰੀ, ਬੱਤਖ ਦਾ ਰੋਲ ਕੀਤਾ ਇਹਨੇ। ਤੇ ਆ ਆ ਗਈ ਵੈਰਾਈਟੀ, ਇਹਨੇ ਕੀਤਾ ਟਿਮਰੀ ਦਾ ਰੋਲ।
ਇਹਨੇ ਵੀ ਕਮਾਲ ਦਾ।
ਕਮਾਲ, ਬਹੁਤ ਵਧੀਆ।
ਬਹੁਤ ਸੋਹਣਾ ਸਾਰਿਆਂ ਨੇ ਕੰਮ ਕਰਿਆ।
ਇਹਦਾ ਵੀ ਪਹਿਲਾ ਸੀ, ਸਾਰੇ ਜਣੇ ਬੜਾ ਇਹਨਾਂ ਨੇ ਨਜ਼ਾਰਾ ਲੁੱਟਿਆ, ਇਹਨਾਂ ਲਈ ਜ਼ਰੂਰ ਤਾੜੀ ਮਾਰੋ।
ਆ ਸਾਡੇ ਇੱਥੇ ਪੁਲਿਸ ਵਾਲੇ ਖੜੇ ਆ ਜਿਹੜੇ ਪਤਾ ਨਹੀਂ ਕੀ ਕਰਦੇ ਫਿਰਦੇ ਆ, ਆ ਗਏ ਜਿਹੜੇ ਰੌਲਾ ਪਾਈ ਰੱਖਿਆ।
ਨਹੀਂ, ਨਹੀਂ।
ਅਜੇ ਜੇਠੀ ਬਾਈ ਮੈਨੂੰ ਬਹੁਤ ਵਧੀਆ ਐਕਟਰ ਲੱਗਦਾ। ਹਾਂ।
Thank you ਭਾਜੀ, thank you.
Thank you ਜੀ ਤੁਹਾਡਾ ਸਾਰਿਆਂ ਦਾ।
ਮੈਂ ਜਿਵੇਂ ਭਾਜੀ ਨੇ ਕਿਹਾ ਸੀਗਾ, ਮੈਂ ਉਹਨਾਂ ਦੇ ਨਾਲ ਸਹਿਮਤ ਹਾਂ। ਮੈਂ ਪਹਿਲਾਂ ਵੀ ਗੱਲ ਕਹੀ ਹੈ, ਵਾਕਈ ਤੁਹਾਨੂੰ ਵੀ ਕਹੀ ਹੈ, ਪੰਜਾਬੀ ਸਿਨੇਮੇ ਦੇ ਵਿੱਚ ਇਸ ਫਿਲਮ ਦੇ ਨਾਲ ਇੱਕ ਫਰੈਸ਼ਨੈਸ ਕਹਾਣੀ ਦੇ ਵਿੱਚ, ਬੱਚਿਆਂ ਦੀ ਫੈਮਿਲੀ, ਕੰਪਲੀਟ ਫੈਮਿਲੀ ਮੂਵੀ ਹੈ ਜਿਹੜੀ ਮਤਲਬ ਮੈਨੂੰ ਲੱਗਦਾ ਬਹੁਤ ਦੇਰ ਬਾਅਦ ਆਈ ਹੈ। ਆਪਣੇ ਬਹੁਤ ਘੱਟ ਫਿਲਮਾਂ ਬਣਦੀਆਂ ਜਿਹੜੀਆਂ ਕਿ ਫੈਮਿਲੀ ਓਰੀਐਂਟਡ ਫਿਲਮਾਂ ਹੁੰਦੀਆਂ ਨੇਗੀਆਂ, ਬੱਚਿਆਂ ਦੇ ਨਾਲ ਹੁੰਦੀਆਂ ਨੇਗੀਆਂ। ਸੋ ਇੱਕ ਫਰੈਸ਼ਨੈਸ ਫਿਲਮ ਦੇ ਵਿੱਚ, ਸਕ੍ਰਿਪਟ ਦੇ ਵਿੱਚ, ਮੇਕਿੰਗ ਦੇ ਵਿੱਚ ਹੈਗੀ ਹੈ ਜੋ ਪੰਜਾਬੀ ਸਿਨੇਮਾ ਨੂੰ ਅਦਿੱਤਿਆ ਸੂਦ ਭਾਜੀ ਦੇ ਰਹੇ ਨੇਗੇ। ਸੋ ਜਿਵੇਂ ਭਾਜੀ ਨੇ ਕਿਹਾ ਹੈਗਾ, ਜੋ ਤੁਹਾਨੂੰ ਵਧੀਆ ਲੱਗਿਆ ਹੈਗਾ, ਜਿਵੇਂ ਵੀ ਲੱਗਿਆ, ਉਹ ਸਾਰਾ ਸੱਚ ਲਿਖਿਓ ਤਾਂ ਕਿ ਲੋਕਾਂ ਤੱਕ ਖਬਰ ਪਹੁੰਚੇ। ਕੱਲ ਨੂੰ ਸਾਡੀ ਫਿਲਮ ਲੱਗ ਜਾਣੀ ਹੈ ਬਾਰਾਂ ਤਰੀਕ ਨੂੰ, ਸੋ ਸਾਰੇ ਜਾਣੇ ਜਰੂਰ ਸਪੋਰਟ ਕਰਿਓ।
ਸਿੰਗੇ ਭਾਜੀ, ਗਾਣੇ ਇੱਕ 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 ਅੱਧਾ ਗਾਣਾ ਜਾਂਦੇ ਜਾਂਦੇ ਤੁਹਾਡੇ ਤੋਂ ਸੁਣਨਾ ਚਾਹਾਂਗੇ।
ਮੈਂ ਇਸੇ ਮੂਵੀ ਦੇ ਵਿੱਚ ਗਾਣਾ ਕਰਿਆ ਅ, ਅਦਿੱਤਿਆ ਭਾਜੀ ਨੇ, ਅ, ਅਦਿੱਤਿਆ ਭਾਜੀ ਨਾਲ ਮਤਲਬ ਕਾਫੀ ਟਾਈਮ ਤੋਂ ਡਿਸਕਸ ਕਰ ਰਹੇ ਸੀਗੇ ਤੇ punjabi aa gaye oye ਟਾਈਟਲ ਟਰੈਕ ਜਿਹੜਾ ਕਰਿਆ ਆਪਾਂ, ਉਹ ਗਾ ਦਿੰਦੇ ਆ ਭਾਜੀ।
ਬੱਚੇ ਡਾਂਸ ਕਰਨਗੇ, ਬੱਚੇ ਡਾਂਸ।
ਬੱਚਿਆਂ ਤੋਂ ਕਰਾ ਲਿਓ ਜੀ, ਸਾਡਾ ਔਖਾ ਹੋ ਜਾਣਾ।
ਇੱਧਰ ਆ ਜਾ ਪੁੱਤਰ, ਇੱਧਰ ਆ ਜਾ ਬੇਟੇ, ਪਿੱਛੇ ਆ।
ਉਹ ਦਿਲ ਵੱਡੇ ਫਿੱਟ ਕੀਤੇ ਹੋਏ ਰੱਬ ਨੇ, ਸਾਰੇ ਕੰਮ ਹਿੱਟ ਕੀਤੇ ਹੋਏ ਰੱਬ ਨੇ। ਦਿਲ ਵੱਡੇ ਫਿੱਟ ਕੀਤੇ ਹੋਏ ਰੱਬ ਨੇ, ਸਾਰੇ ਕੰਮ ਹਿੱਟ ਕੀਤੇ ਹੋਏ ਰੱਬ ਨੇ। ਸਰਕਾਰੀਆਂ ਚ ਪੜੇ, ਗੁੱਟਾਂ ਵਿੱਚ ਕੜੇ, ਹਾਲੀਵੁੱਡ ਬਾਲੀਵੁੱਡ ਖਾ ਗਏ ਓਏ, punjabi aa gaye oye ਹੋਏ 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 ਹੋਏ, punjabi aa gaye oye ਹੋਏ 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 ਹੋਏ, punjabi aa gaye oye ਹੋਏ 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 ਹੋਏ, ਹੋ ਸਿਰਾ ਲਾ ਗਏ ਓਏ ਹੋਏ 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 ਹੋਏ। Thank you, thank you. ਬਸ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ। Punjabi aa gaye oye, ਜਾ ਕੇ ਜਰੂਰ ਦੇਖਿਓ ਜੀ।